ਉਹ ਕੰਮ ਜੇ ਲੋਟ ਹੀ ਨਹੀਂ ਆਉਂਦੇਗੇ, ਦਮ ਲੈਣੀ ਆ 4 ਮਿੰਟ। ਓਹੋ ਹੋ, ਥੱਕ ਗਈ ਸਾਰਾ ਦਿਨ ਕੰਮ ਕਰਕੇ।
ਥੱਕ ਗਈ ਮੰਮੀ।
ਹਾਂ, ਕਿਵੇਂ ਪੁੱਤ ਤੂੰ?
ਉਹ ਮੈਂ ਤਾਂ ਰਸੋਈ ਜੀ ਸਾਫ਼ ਕਰਕੇ ਆਈ ਸੀ, ਥੱਕ ਗਈ
ਅੱਛਾ, ਕਰਿਆ ਰਸੋਈ ਸਾਫ਼?
ਕਰਕੇ ਥੱਕ ਗਈ ਮੰਮੀ, ਮੇਰਾ ਤਾਂ ਨਾ ਸਿਰ ਜਿਹਾ ਦੁਖੀ ਜਾਂਦਾ ਸੀਗਾ।
ਤੇ ਫਿਰ ਮੈਂ ਤੈਨੂੰ ਕਿਹਾ ਸੀਗਾ ਤੂੰ ਕੰਮ ਕਰ ਹੀ ਨਾ, ਆਪੇ ਦੂਜੀ ਕਰ ਲੈਂਦੀ।
ਮੈਂ ਤਾਂ ਰੈਸਟ ਕਰਦੀ ਸੀ।
ਹੋਰ ਤੂੰ ਮੇਰੀ ਗੱਲ ਸੁਣ ਪੁੱਤ, ਤੂੰ ਸੌਖੇ ਘਰ ਦੀ ਧੀ ਐ, ਤੂੰ ਬਾਹਲੀ ਤੰਗ ਨਾ ਹੋਇਆ ਕਰ।
ਮੈਂ ਤਾਂ ਨਾ ਘੰਟਾ ਰੈਸਟ ਕਰਦੀ ਹਾਂ।
ਤੇ ਤੂੰ ਐਂ ਕਰ, ਤੂੰ ਰੈਸਟ ਕਰ ਲਾ।
ਹਾਂ ਮੰਮੀ, ਮੈਂ ਤਾਂ ਰੈਸਟ ਕਰਦੀ ਹਾਂ, ਮੇਰਾ ਤਾਂ ਸਿਰ ਬਾਹਲਾ ਦੁਖੀ ਜਾਂਦਾ।
ਹੋਰ ਤੂੰ ਉਹਨੂੰ ਕਹਿ ਦਿੰਦੀ, ਆਪੇ ਕਰ ਲੈਂਦੀ ਕੰਮ ਉਹ। ਤੂੰ ਦੱਸ ਕੀ ਕਰਨਾ, ਤੂੰ ਅੱਡ ਹੱਥ ਮਾਰਦੀ ਰਹਿਣੀ ਹੈਗੀ।
ਚੱਲ
ਹਟਦੀਆਂ ਨਹੀਂ ਫਿਰ ਮੇਰੇ ਆਖੇ ਤੋਂ ਤੁਸੀਂ। ਤੂੰ ਐਂ ਕਰ, ਮੈਂ ਤਾਂ ਆਪ ਰੈਸਟ ਕਰਦੀ ਸੀਗੀ, ਕੰਮ ਦੀ ਥੱਕੀ ਜੀ ਪਈ ਸੀਗੀ, ਦੋ ਕੰਮ ਕਰਕੇ ਥੱਕ ਗਈ। ਤੂੰ ਐਂ ਕਰ, ਤੂੰ ਰੈਸਟ ਕਰ ਲਾ ਤੇ ਦੂਜੀ ਨੂੰ ਮੈਂ ਕਹਿਨੀ ਆਗੀ ਵੱਡੜ ਨੂੰ। ਤੂੰ ਤਾਂ ਕੱਲ ਪਰਸੋਂ ਵਿਆਹੀ ਆਈ ਹੈਗੀ, ਉਹਨੂੰ ਕਈ ਸਾਲ ਹੋ ਗਏ, 4-5 ਸਾਲ ਹੋ ਗਏ ਆਈ ਨੂੰ।
ਚੱਲ ਠੀਕ ਆ ਮੰਮੀ। ਚੰਗਾ ਮੰਮੀ, ਮੈਂ ਜਾਂਦੀ ਹਾਂ, ਰੈਸਟ ਕਰ।
ਆਹੋ, ਰੈਸਟ ਕਰ ਲੈ, ਏਸੀ ਛੱਡ ਲਾ ਜਾ ਕੇ।
ਨਹੀਂ ਮੰਮੀ,
ਨੀ ਹਾਂ, ਕੀ ਐ?
ਮੇਰਾ ਵੀ ਸਿਰ ਜਿਹਾ ਦੁਖੀ ਜਾਂਦਾ।
ਤੇ ਫਿਰ ਸਿਰ ਦੁਖਦਾ, ਹੁਣ ਮੈਂ ਕੀ ਕਰਾਂ? ਤੂੰ ਆਡਾ ਦੀ ਛੋਟੀ ਦੀ ਰੀਸ ਕਰਨ ਲੱਗ ਜਾਣੀ ਹੈਗੀ। ਕੰਮ ਦਾ ਡੱਕਾ ਨਹੀਂ ਤੋੜਿਆਗਾ, ਦੁਖਦਾ ਇਹਦਾ ਸਿਰ। ਜਾ ਭੱਜ ਜਾ, ਕੰਮ ਕਰ ਲਾ।
ਹੁਣ ਤਾਂ ਮੰਮੀ ਮੈਂ ਰਸੋਈ ਸਾਫ਼ ਕਰਕੇ ਆਈ ਆ।
ਰਸੋਈ ਸਾਫ਼ ਕਰਕੇ ਆਈ ਐ, ਫਿਰ ਕੀ ਕਰਤਾ? ਕੋਈ ਤੂੰ ਵੱਡਾ ਹੋ ਕਰਤਾ, ਮਹਾਨ ਕੰਮ ਕਰਤਾ? ਰਸੋਈ ਕਰਨੀ ਸੀਗੀ, ਹੁਣ ਤੂੰ ਉਹਦੀ ਰੀਸ
ਇੱਕ ਕੱਪੜਿਆਂ ਦਾ ਢੇਰ ਧੋ ਕੇ ਆਈ ਆ ਜੀ ਮੈਂ।
ਆਹੋ, ਫਿਰ ਧੋਣੀ ਸੀ, ਹੁਣ ਕੋਈ ਪਿੰਡ ਚੋਂ ਧੋ ਕੇ ਜਾਂਦਾ? ਉਹਦੀ ਰੀਸ ਕਰਦੀ ਰਹਿਣੀ ਛੋਟੀ ਦੀ। ਹੁਣ ਉਹਦਾ ਸਿਰ ਦੁਖਦਾ ਸੀਗਾ, ਅਗਲੀ ਦੇ ਪੇਕਿਆਂ ਨੇ ਏਸੀ ਦਿੱਤਾਗਾ। ਕੀ ਦਿੱਤਾ ਤੇਰੇ ਪੇਕਿਆਂ ਨੇ? ਨੰਗਾ ਨੇ? ਆਹੋ, ਕੁਛ ਨਹੀਂ ਦਿੱਤਾ ਕਦੇ ਤੈਨੂੰ। ਲੀੜੇ ਤਾਂ ਉਹਨਾਂ ਨੇ ਚੱਜ ਦੇ ਨੰਗਾ ਨੇ ਦਿੱਤੇ ਨਹੀਂ ਹੈਗੇ। ਜਾ ਭੱਜ ਜਾ, ਮੇਰੇ ਨਾਲ ਮੂੰਹ ਲੱਗਿਆ ਕਰੋ, ਐਵੇਂ ਆ ਕੇ ਇੱਥੇ ਆ ਜਾਂਦੀਆਂ ਗੀਆਂ। ਵੱਡੀ ਆਈ ਹੈਗੀ, ਉਹਦੀ ਰੀਸ ਕਰਦੀ ਹੈਗੀ। ਉਹਦੇ ਪੇਕਿਆਂ ਨੇ ਤਾਂ ਐਡੇ ਸੋਹਣੇ ਮੈਨੂੰ ਵਰੀ ਦੇ ਤਿਉਰ ਦਿੱਤੇ ਹੈਗੇ। ਆ ਤੇਰੇ ਪੇਕਿਆਂ ਨੇ ਕੀ ਦਿੱਤਾਗਾ? ਇੱਕ ਪਾਪ ਲੈਣ ਦੇ ਲੀੜੇ। ਵੱਡੇ ਆਏ ਹੈਗੇ, ਅਸੀਂ ਤਾਂ ਦਿੱਤੇ ਤੈਨੂੰ ਸੂਤੀ ਸੂਟ। ਓਹੋ, ਬਿੰਦ ਦਮ ਲੈਂਦੀ ਸੀਗੀ, ਉਹ ਤਾਂ ਜਵਾਕੜੀ ਪਈ ਸੀਗੀ ਹੁਣ ਏਸੀ ਛੱਡ ਕੇ।
ਕੀ ਹੋ ਗਿਆ ਮੰਮੀ, ਬਾਹਰ ਰੌਲਾ ਜਿਹਾ ਪਈ ਜਾਂਦਾ ਸੀ ਬਾਹਰ।
ਨੀ ਰੌਲਾ ਜਿਹਾ ਪਿਆ ਕਿੱਥੋਂ ਆ, ਨੰਗਾ ਦੀ ਨੇ ਤਪਾ ਕੇ ਮਾਰਤਾ ਮੈਨੂੰ। ਬਿੰਦਕ ਪੁੱਛ।
ਕੋਈ ਗੱਲ ਨਹੀਂ ਮੰਮੀ, ਇੰਨਾ ਗੁੱਸਾ ਕਿਉਂ ਕਰਦੇ ਹੁੰਦੇ ਹੋ ਦੀਦੀ ਤੇ?
ਨੀ ਗੁੱਸਾ ਨਾ ਕਰਾਂ, ਹੋਰ ਕੀ ਕਰਾਂ? ਤੇਰੀ ਰੀਸ ਕਰਨ ਲੱਗ ਜਾਂਦੀ ਹੈਗੀ। ਮੈਂ ਕਿਹਾ ਭਾਈ ਉਹ ਤਾਂ ਤਕੜੇ ਘਰ ਦੀ ਧੀ ਹੈਗੀ, ਤੇਰੇ ਪੇਕਿਆਂ ਤੋਂ ਏਸੀ ਲਿਆਉਂਦੀ। ਉਹ ਤੇਰੇ ਪੇਕਿਆਂ ਨੇ ਤਾਂ ਪੱਖਾ ਤੱਕ ਨਹੀਂ ਦਿੱਤਾਗਾ।
ਚੱਲ ਚੱਲ ਕੋਈ ਨਹੀਂ ਮੰਮੀ, ਵਿਚਾਰੀ ਨੂੰ ਨਾ ਕੁਛ ਕਿਹਾ ਕਰੋ।
ਐਵੇਂ ਬਲੱਡ ਵਧਾ ਕੇ ਧਰਤੇ ਸਾਰਾ ਪੁੱਛਣਾ। ਓ ਹੋ ਹੋ ਹੋ।
ਚੱਲ ਦੀਦੀ ਵੀ ਵਿਚਾਰੀ ਕੰਮ ਕਰਦੀ ਫਿਰਦੀ ਸੀ, ਕਹੀ ਜਾਂਦੀ ਸੀ, ਕਹਿੰਦੀ ਮੇਰਾ ਸਿਰ ਦੁਖੀ ਜਾਂਦਾ। ਚੱਲ ਕੋਈ ਗੱਲ ਨਹੀਂ।
ਨੀ ਕੁਛ ਨੀ ਦੀਦੀ ਦੇ ਗੋਲਾ ਵੱਜਦਾਗਾ। ਕੀ ਕੰਮ ਕਰਦੀ ਸੀਗੀ? ਖਾ ਕੇ ਰੋਟੀਆਂ ਵਿਹਲੜ, ਕਦੇ ਮੇਰਾ ਸਿਰ ਦੁਖਦਾ, ਕਦੇ ਮੇਰਾ ਢਿੱਡ ਦੁਖਦਾਗਾ।
ਚੱਲ ਕੋਈ ਨਾ ਮੰਮੀ
ਮੈਨੂੰ ਲੱਗਦਾ ਮੈਨੂੰ ਉਹਦੇ ਢਿੱਡ ਦੇ ਵਿੱਚ ਭਰ ਕੇ ਗੋਲੀ ਮਾਰਨੀ ਪੈਣੀ ਆ।
ਚੱਲ ਕੋਈ ਗੱਲ ਨਹੀਂ ਮੰਮੀ, ਤੁਸੀਂ ਕਾਹਨੂੰ ਉਹਦਾ ਬਲੱਡ ਵਧਾਈ ਜਾਂਦੇ ਹੋ? ਕੋਈ ਗੱਲ ਨੀ।
ਹੋਰ ਕੀ ਆ, ਲੈ ਨਪੁੱਤੇ ਦਾ ਵੀ ਬਲੱਡ ਵਧਾ ਕੇ ਧਰਤਾ ਮੈਨੂੰ।
ਚੱਲ ਕੋਈ ਗੱਲ ਨਹੀਂ, ਤੁਸੀਂ ਵੀ ਰੈਸਟ ਕਰ ਲਓ। ਮੈਂ ਤਾਂ ਅੰਦਰੋਂ ਰੈਸਟ ਕਰਦੀ ਕਰਦੀ ਉੱਠ ਕੇ ਆਈ ਹਾਂ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਬਾਹਰ।
ਨਹੀਂ, ਮੈਂ ਤਾਂ ਰੈਸਟ ਹੀ ਕਰੀ ਜਾਂਦੀ ਸੀ, ਰੈਸਟ ਕਰਨ ਵੀ ਦਿੰਦੇ ਨੇਗੇ। ਪੁੱਛ ਲੈ ਕਿੱਥੋਂ ਮੇਰੇ ਮੰਗਰ ਪਏ ਨੇ।
ਚੱਲ ਕੋਈ ਗੱਲ ਨਹੀਂ ਮੰਮੀ, ਤੂੰ ਬਹਿ ਜਾ ਇੱਥੇ, ਰੈਸਟ ਕਰ ਲੈ ਇੱਥੇ, ਠੀਕ ਹੈ? ਮੈਂ ਜਾਂਦੀ ਹੈਗੀ, ਮੈਂ ਪੈਣੀ ਹੈ, ਤੁਸੀਂ ਤਾਂ ਮੈਨੂੰ ਪੈਣ ਵੀ ਨਹੀਂ ਦਿੰਦੇ, ਬਾਹਰ ਇੰਨਾ ਰੌਲਾ ਪਾਉਣ ਲੱਗ ਜਾਂਦੇ ਹੋ।
ਨਹੀਂ, ਮੈਂ ਨਹੀਂ ਇਹ ਜਿਹੀ ਨੰਗਾ ਦੀ ਨੂੰ ਰੱਖਦੀ ਗੀ। ਮੈਂ ਤਾਂ ਮੁੰਡੇ ਨੂੰ ਕਹਿ ਕੇ ਨਾ ਤਲਾਕ ਕਰਾਉਣੀ ਆ ਇਹਦਾ, ਮੈਂ ਤਾਂ ਪੱਕਾ ਤਲਾਕ, ਹੋਰ ਕੁਛ ਨਹੀਂ ਕਰਦੀ ਗੀ। ਹੁਣ ਅੱਜ ਇੱਕ ਫੈਸਲਾ ਹੋ ਜਾਣਾ ਚਾਹੀਦਾ। ਮੈਨੂੰ ਨਹੀਂ ਇਹ ਜੀ ਮਨਹੂਸ ਘਰ ਦੇ ਵਿੱਚ ਚਾਹੀਦੀ ਗੀ। ਇੱਕ ਕੰਮ ਨਹੀਂ ਕਰਦੀ ਗੀ, ਕਰਕੇ ਬਹਿ ਜੂਗੀ ਉਹਦੀ ਰੀਸ। ਉਹਨੇ ਸੂਟ ਹਾਂ, ਗੋਲੀ ਮਾਰ ਦੇਣੀ ਆ ਤੇਰੇ ਸਿਰ 'ਚ ਜੇ ਤੇਰਾ ਸਿਰ ਦੁਖਦਾ ਤਾਂ ਫਿਰ ਹੋਰ ਕੀ ਕਰਾਂ?
ਮੰਮੀ, ਮੇਰਾ ਤਾਂ ਸਿਰ ਬੜਾ ਦੁਖੀ ਜਾਂਦਾ ਸੱਚੀ, ਮੈਨੂੰ ਤਾਂ ਹੱਥ ਬੁਖਾਰ ਚੜਿਆ ਹੁੰਦਾ।
ਸਿਰ ਦੁਖਦਾ, ਸਿਰ ਦੁਖਦਾ ਹੈਗਾ। ਜਾ ਭੱਜ ਜਾ, ਆਪਦੇ ਪੇਕੀ ਵਗ ਜਾ, ਜਾ ਮੇਰੇ ਨਾਲ ਮੱਥੇ ਲੱਗਿਆ ਕਰ, ਮਨਹੂਸ ਜੀ ਕਿਸੇ ਜਗ੍ਹਾ ਦੀ।
ਮੰਮੀ, ਫਿਰ ਤੁਸੀਂ ਆਖਿਆ ਸੀਗਾ ਸਾਨੂੰ ਤਾਂ ਦਾਜ ਚ ਕੁਛ ਨਹੀਂ ਚਾਹੀਦਾ, ਕੱਲੀ ਚੁੰਨੀ ਚੜਾਵਾ ਕਰਕੇ ਆ ਜਾਓ।
ਨਹੀਂ, ਮੈਂ ਤਾਂ ਅੱਜ ਕਿਹਾ ਸੀ ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਐ ਨਹੀਂ ਪਤਾ ਸੀ ਵੀ ਸਿਰੇ ਦੇ ਨੰਗ ਟੱਕਰ ਗਏ। ਮੈਨੂੰ ਤਾਂ ਮੇਰੀ ਗੱਲ ਸੁਣ ਲੈ ਇੱਕ ਕੰਨ ਖੋਲ ਕੇ, ਮੈਂ ਅੱਜ ਹੀ ਗੱਲ ਕਰਦੀ ਹਾਂ ਮੁੰਡੇ ਦੇ ਨਾਲ। ਮੈਨੂੰ ਦਾਜ ਦੇ ਵਿੱਚ ਥਾਰ ਗੱਡੀ ਚਾਹੀਦੀ ਆ। ਆਹੋ, ਸਮਝ ਲੈ ਚੰਗੀ ਤਰ੍ਹਾਂ, ਨਹੀਂ ਤਾਂ ਮੇਰੇ ਘਰ ਦੇ ਵਿੱਚੋਂ ਤੁਰਦੀ ਹੋ ਜਾ। ਕੰਮ ਦੀ ਨਾ ਕਾਜ ਦੀ, ਦੁਸ਼ਮਣ ਨਾਜ ਦੀ। ਨਹੀਂ, ਮੈਂ ਤਾਂ ਕਿਹਾ ਸੀਗਾ, ਮੈਨੂੰ ਤਾਂ ਐ ਸੀ ਬਿਨ ਕਹਿਣ ਤੋਂ ਦੇ ਦੇਣਗੇ।
ਮੰਮੀ ਜੀ, ਗੱਲ ਸੁਣਿਓ, ਮੈਂ ਤੁਹਾਡੇ ਤੋਂ ਗੱਲ ਪੁੱਛਣੀ ਸੀ।
ਨਹੀਂ, ਹਾਂ ਪੁੱਤ।
ਮੈਂ ਨਾ ਸ਼ਹਿਰ ਜਾ ਕੇ ਆਉਣਾ ਸੀਗਾ, ਮੈਂ ਨਾ ਸੂਟ ਲੈ ਕੇ ਆਉਣੇ ਸੀਗੇ।
ਹਾਂ ਪੁੱਤ, ਜਾਇਆ। ਇੱਕ ਸੂਟ ਕਿਆ, ਮੇਰੀ ਗੱਲ ਸੁਣ ਲੈ, ਐਂ ਕਰ, ਗੱਲੇ ਦੇ ਵਿੱਚੋਂ ਨਾ ਪੈਸੇ ਲੈ ਜਾ ਕੱਢ ਕੇ, 10,000 ਦੀ ਗੁੱਟੀ ਲੈ ਜਾ ਪਾ ਕੇ। ਤੇਰੇ ਪੇਕਿਆਂ ਦੇ ਵਿੱਚ ਮੇਰੀ ਨੱਕ ਨਾ ਵੱਢੀ ਜਾਵੇ ਕਿਤੇ, ਕਹਿਣ ਵੀ ਕੁੜੀ ਨੂੰ ਕੁਛ ਰੱਖਦੇ ਨਹੀਂ ਸਹੁਰੇ ਕੁਛ।
ਛੱਡ ਪਰੇ ਭਾਈ।
ਐਂ ਕਰ ਪੁੱਤ, ਕਾਹਤੇ ਜਾਂਦੇ ਹੋ ਹੁਣ ਤੁਸੀਂ?
ਅਸੀਂ ਇੱਕ ਮੋਟਰਸਾਈਕਲ ਤੇ ਜਾਣਾ ਮੰਮੀ।
ਮੋਟਰਸਾਈਕਲ ਤੇ ਜਾਏਂਗੀ? ਐਡੀ ਵੱਡੀ ਗੱਡੀ ਦਿੱਤੀ ਹੈ ਤੇਰੇ ਪੇਕਿਆਂ ਨੇ, ਤੂੰ ਗੱਡੀ ਲੈ ਕੇ ਜਾ।
ਚੱਲ ਮੈਂ ਤਾਂ ਐਂ ਸੋਚ ਲਿਆ ਸੀ ਮੰਮੀ, ਗੱਡੀ ਇੰਨਾ ਤੇਲ ਕਾਹਨੂੰ ਮਚਾਉਣਾ।
ਨਹੀਂ ਨਹੀਂ, ਨਾਲੇ ਪਿੰਡ ਦੇ ਵਿੱਚ ਮੇਰੀ ਸ਼ਾਨ ਬਣੂਗੀ, ਹੈ ਨੱਕ ਥੋੜੀ ਬਣਾਉਣੀ ਹੈਗੀ। ਅੱਜ ਫੇਰ ਹੀ ਤਾਂ ਦੇਖ ਕੇ ਕਹਿਣਗੇ ਵੀ ਫਲਾਨਿਆਂ ਦੇ ਨੂੰਹ ਤਾਂ ਵੱਡੀ ਗੱਡੀ ਲੈ ਕੇ ਆਈ ਆ, ਤਾਂ ਹੀ ਤਾਂ ਆ ਮਨਹੂਸ ਨੂੰ ਨਹੀਂ ਮੈਂ ਮੂੰਹ ਲਾਉਂਦੀ। ਮੈਂ ਤਾਂ ਇਹਦਾ ਤਲਾਕ ਕਰਾ ਕੇ ਮੇਰੇ ਮੁੰਡੇ ਨੂੰ ਦੁਬਾਰੇ ਵਿਆਹੂੰਗੀ, ਉਹ ਵੀ ਵੱਡੀ ਗੱਡੀ ਦੇ ਨਾਲ।
ਚੱਲ ਕੋਈ ਨਾ ਮੰਮੀ ਜੀ, ਐਵੇਂ ਨਾ ਕਹੋ, ਚਲੋ ਕੋਈ ਗੱਲ
ਨਹੀਂ ਨਹੀਂ, ਤੂੰ ਚੁੱਪ ਕਰ ਜਾ, ਤੂੰ ਦੇਖਦੀ ਜਾ ਤਮਾਸ਼ਾ ਹੁਣ ਮੈਂ ਕਰਦੀ ਕੀ ਆ।
ਨਾ। ਕੋਈ ਨਾ ਮੰਮੀ, ਤੁਸੀਂ ਗੁੱਸਾ ਨਾ ਹੋਵੋ।
ਵੱਡੇ ਆਏ ਆ।
ਠੀਕ ਹੈ, ਮੈਂ ਜਾ ਕੇ ਆਉਣੀ ਆ।
ਹਾਂ, ਸ਼ਹਿਰ ਜਾਇਆ ਤੂੰ, ਕੋਈ ਨਹੀਂ ਕੋਈ ਨਹੀਂ, ਝੀਲਾਂ ਝੂਲਾਂ ਦੇਖ ਆਇਓ, ਘੁੰਮ ਫਿਰ ਕੇ ਘਰੇ ਆਇਓ।
ਹਾਂ, ਤੇ ਫਿਰ ਕੰਮ ਮੰਮੀ ਜੀ?
ਕੰਮ ਦੀ ਕਿਉਂ ਚਿੰਤਾ ਕਰਦੀ ਆ? ਨਾ ਉਹਦੇ ਹੱਡ ਸੇਕਣੇ ਜਿਹੜੀ ਲੈ ਕੇ ਆਂਦੀ ਆ, ਕੰਮ ਉਹ ਤੋਂ ਕਰਵਾਉਂਗੀ। ਮੈਂ ਤਾਂ ਕੁੱਟ ਕੇ ਕੰਮ ਕਰਵਾਉਂਗੀ। ਨਾਲੇ ਤੂੰ ਮੇਰਾ ਰੋਬ ਨਹੀਂ ਦੇਖਿਆ, ਤੂੰ ਮੈਨੂੰ ਨਹੀਂ ਜਾਣਦੀ ਹਜੇ ਤੱਕ। ਜਾ ਜਾ, ਤੂੰ ਬੇਸੰਸ ਹੋ ਕੇ ਜਾ। ਕੰਮ ਤਾਂ ਤੂੰ ਭਾਵੇਂ ਹਫਤਾ ਨਾ ਕਰੀ, ਕੰਮ ਤਾਂ ਤੂੰ ਕਰੇ ਹੀ ਨਾ ਕਰ। ਨਾ ਮੇਰੀ ਗੱਲ ਸੁਣ, ਜੇ ਉਹਦੇ ਪੇਕਿਆਂ ਨੇ ਦਾਜ ਨਹੀਂ ਦਿੱਤਾ ਤਾਂ ਫਿਰ ਗੋਲੀ ਤਾਂ ਦਿੱਤੀ ਐ, ਗੋਲੀ ਲਾ ਕੇ ਰੱਖਾਂਗੇ। ਨਾਲੇ ਮੈਂ ਆਪਦਾ ਮੁੰਡਾ ਵਿਆਹ ਕੇ ਦਿਖਾਊਂ ਦੁਬਾਰੇ, ਨਾਲੇ ਇਹਨੂੰ ਗੋਲੀ ਨੂੰ ਘਰ ਦੇ ਵਿੱਚ ਰੱਖਾਂਗੇ। ਜਾ ਹੁਣ ਮੇਰੀ ਧੀ, ਤੂੰ ਵਗ ਜਾ ਮੰਡੀ।
ਠੀਕ ਆ ਮੰਮੀ ਜੀ, ਮੈਂ ਜਾਣੀ ਆ।
ਕੋਈ ਨਹੀਂ, ਕੋਈ ਨਹੀਂ, ਕੁਛ ਹੀ ਖਰੀਦ ਲਈ ਤੂੰ। ਹਾਂ ਹੋ, ਵਗ ਜਾ, ਵਗ ਜਾ।
ਮੰਮੀ, ਮੈਂ ਵੀ ਸ਼ਹਿਰ ਜਾਣਾ ਸੀਗਾ।
ਨਹੀਂ ਹਾਂ, ਸ਼ਹਿਰ ਕੀ ਜਾਣਾ ਸੀਗਾ ਤੂੰ? ਤੂੰ ਗੱਡੀ ਥੱਲੇ ਆ ਕੇ ਮਰਨਾ ਸੀ ਸ਼ਹਿਰ ਜਾ ਕੇ? ਹਾਂ। ਕੀ ਲੈਣ ਜਾਣਾ ਸੀ ਸ਼ਹਿਰ?
ਮੈਂ ਤਾਂ ਮੰਮੀ ਦਵਾਈ ਲਿਆਉਣੀ ਸੀਗੀ। ਦਵਾਈ ਲਿਆਉਣੀ ਸੀ ਮੰਮੀ।
ਦਵਾਈ ਲਿਆਉਣੀ ਸੀ? ਤੈਨੂੰ ਗੱਡੀ ਥੱਲੇ ਦੇ ਆਉਂਗੀ ਉੱਥੇ। ਦਵਾਈ ਲੈ ਕੇ ਆਉਣੀ ਸੀ। ਕੀ ਦਵਾਈ ਨੂੰ ਪੰਡੇਲੀ ਪਈ ਆ? ਦੱਸ ਕੀ ਲੈਣੀ ਆ ਦਵਾਈ ਤੂੰ? ਕਾਹਦੀ ਦਵਾਈ ਲੈਣੀ ਆ?
ਮੈਨੂੰ 3 ਦਿਨ ਹੋ ਗਏ ਬੁਖਾਰ ਚੜ੍ਹਦੇ ਨੂੰ ਮਾਂ।
ਚੜਦਾ ਇਹਨੂੰ ਬੁਖਾਰ। ਨਾਲੇ ਤੇਰੇ ਪੇਕਿਆਂ ਨੂੰ ਸਾਫ਼ ਸਫਾਈ ਕਰ ਦੇ। ਤੇਰੇ ਘਰ ਵਾਲੇ ਦਾ ਦੂਜਾ ਵਿਆਹ ਕਰਨ ਲੱਗੀ ਆ ਹੁਣ ਮੈਂ। ਆਹੋ, ਕਰ ਲੈਣ ਜੋ ਮੇਰਾ ਕਰਨਾ ਉਹਨਾਂ ਨੇ। ਆਹੋ, ਜਾ ਵਗ ਜਾ ਹੁਣ, ਮੇਰੇ ਮੱਥੇ ਨਾ ਲੱਗ, ਕੰਮ ਕਰ ਲੈ ਜਾ ਕੇ। ਜਾਏਂਗੀ ਕਾਹਤੇ ਮੰਡੀ? ਮੰਡੀ ਪੇਕਿਆਂ ਨੇ ਰੇਲ ਗੱਡੀ ਦਿੱਤੀ ਆ ਨਾ ਵੀ ਉਹ ਤੇ ਚੜ ਕੇ ਜਾਏਂਗੀ। ਮੰਜੀ ਜਾਣਾ ਸੀਗਾ ਮੰਡੀ। ਜਾ ਇਹ ਮੰਡੀ, ਤੈਨੂੰ ਤਾਂ ਮੈਂ ਮੰਡੀ ਨਾ ਤੋਰ ਦਿਆਂ ਕਿਤੇ।